ਕਿਸਾਨ ਆਗੂ ਜਗਜੀਤ ਸਿੰਘ dallewal ਦਾ ਮਰਨ ਵਰਤ 7ਵੇਂ ਦਿਨ ਵੀ ਜਾਰੀ ਰਿਹਾ ਤੇ ਖਨੌਰੀ ਬਾਰਡਰ ਤੇ ਪਹੁੰਚ ਕੇ patiala ਦੇ SSP ਨਾਨਕ ਸਿੰਘ ਵੱਲੋਂ ਅੱਜ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ SSP ਨੇ ਜਾਣਕਾਰੀ ਦਿੱਤੀ ਕਿ dallewal ਦੀ ਸਿਹਤ ਵਿੱਚ ਹੁਣ ਪਹਿਲਾਂ ਨਾਲੋਂ ਸੁਧਾਰ ਵਿਖਾਈ ਦੇ ਰਿਹਾ ਹੈ ਤੇ dallewal ਵੱਲੋਂ ਉਹਨਾਂ ਦੇ ਨਾਲ ਕਾਫੀ ਗੱਲਾਂ ਬਾਤਾਂ ਕੀਤੀਆਂ ਗਈਆਂ ਨੇ।
ਸਿਹਤ ਬੈਟਰ ਹੈ ਜੀ ਅੱਗੇ ਨਾਲੋਂ। ਕਾਫੀ ਗੱਲਾਂ ਬਾਤਾਂ ਵੀ ਹੋਈਆਂ, ਕਾਫੀ ਖੁੱਲ੍ਹ ਕੇ ਗੱਲਾਂ ਬਾਤਾਂ ਹੋਈਆਂ ਅਤੇ ਵੇਖਣ ਨੂੰ ਲੱਗਦਾ ਕਿ ਸਿਹਤ ਅੱਗੇ ਨਾਲੋਂ ਬੈਟਰ ਹੈ ਅਤੇ ਹੋਪਫੁਲੀ ਹੋਰ ਜਲਦੀ ਠੀਕ ਹੋਣਗੇ ਅਤੇ ਤੁਰਨ ਫਿਰਨ ਜੋਗੇ ਹੋਣਗੇ।
ਗੈਪ ਕਹਿੰਦੇ ਜਿਹੜਾ ਪੈ ਗਿਆ 15 ਘੰਟੇ ਦਾ, ਉਸ ਤੋਂ ਬਾਅਦ ਕਹਿੰਦੇ 2 ਦਿਨ ਹੋ ਗਏ ਹੈ, ਸਰੀਰ ਉਸ ਹਿਸਾਬ ਦਾ ਨਹੀਂ ਰਿਹਾ, ਕਮਜ਼ੋਰੀ ਜ਼ਿਆਦਾ ਹੋ ਗਈ ਹੈ। ਅੱਜ ਵੀ ਬਾਹਰ ਨਹੀਂ ਆਏ, ਕੱਲ੍ਹ ਵੀ ਬਾਹਰ ਨਹੀਂ ਆਏ ਸੀਗੇ।
ਨਹੀਂ, ਇਹ ਤਾਂ ਡਾਕਟਰਸ ਕਮੈਂਟ ਕਰ ਪਾਉਣਗੇ ਜੀ ਇਹਦੇ 'ਤੇ ਕਿ ਉਹ ਜਿਹੜਾ ਗੈਪ ਹੈ ਉਹਦੇ ਕਰਕੇ, ਬਟ I don't feel ਕਿ 15 ਘੰਟੇ ਦਾ ਕੋਈ ਗੈਪ ਇਹੋ ਜਿਹਾ ਕੋਈ ਮੇਜਰ ਗੈਪ ਹੈ। ਸੋ ਬਾਕੀ ਡਾਕਟਰਸ ਇਹ 'ਤੇ ਜ਼ਿਆਦਾ ਕਮੈਂਟ ਕਰ ਪਾਉਣਗੇ। ਮੈਨੂੰ ਤਾਂ ਜਿਹੜਾ ਮੈਂ ਤੁਹਾਨੂੰ ਫਿਜ਼ੀਕਲੀ ਵੇਖਣ 'ਤੇ ਜਿਹੜਾ ਪਤਾ ਲੱਗਦਾ ਉਹੀ ਦੱਸ ਸਕਦਾ। ਸੋ ਉਹਦੇ ਨਾਲ ਮੈਨੂੰ ਤਾਂ ਸਿਚੁਏਸ਼ਨ ਕਾਫੀ ਬੈਟਰ ਲੱਗੀ।
ਸਰ, ਡਾਕਟਰਾਂ ਵੱਲੋਂ ਮੀਡੀਆ ਤੋਂ ਦੂਰੀ ਕਿਉਂ ਬਣਾ ਕੇ ਰੱਖੀ ਜਾਂਦੀ ਹੈ? ਜਦੋਂ ਮੀਡੀਆ ਤੋਂ ਕੋਈ ਸਵਾਲ ਪੁੱਛਿਆ ਜਾਂਦਾ ਉਹਨਾਂ ਦੇ health ਨੂੰ ਲੈ ਕੇ, ਕਿਉਂ ਦੂਰੀ ਬਣਾਈ ਜਾਂਦੀ ਹੈ? ਆਖਿਰਕਾਰ ਕਿਸ ਚੀਜ਼ ਦਾ ਓਹਲਾ ਰੱਖਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ? ਕੋਈ ਗੱਲ ਦਾ?
ਨਹੀਂ, ਕੋਈ ਓਹਲਾ ਨਹੀਂ ਰੱਖਿਆ ਜਾ ਰਿਹਾ। ਅਸੀਂ ਸਿਵਲ ਸਰਜਨ ਸਾਹਿਬ ਨਾਲ ਗੱਲ ਕਰਦੇ ਹਾਂ, ਜੇ ਇਹੋ ਜਿਹੀ ਕੋਈ ਹੈਗਾ ਕਿ ਕਮਿਊਨੀਕੇਸ਼ਨ ਦਾ ਕੋਈ ਇਸ਼ੂ ਹੈ ਡਾਕਟਰਸ ਵੱਲੋਂ, ਅਤੇ ਉਹਨਾਂ ਵੱਲੋਂ ਇੱਕ ਅਸੀਂ PRO ਕਰਵਾ ਦਾਂਗੇ ਸਿਵਲ ਸਰਜਨ ਸਾਹਿਬ ਨੂੰ ਕਹਿ ਕੇ, ਜਿਹੜਾ ਪ੍ਰੈਸ ਨਾਲ ਗੱਲਬਾਤ ਕਰਕੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਵੀ ਦੇ ਦਿਆ ਕਰੂਗਾ ਅਤੇ ਸਾਰਾ ਕੁਝ ਦੱਸ ਦਿਆ ਕਰੂ।
ਕਿਉਂਕਿ ਨਾ ਤਾਂ ਮੀਡੀਆ ਬੁਲੇਟਿਨ ਜਾਰੀ ਹੁੰਦਾ ਹੈ, ਨਾ ਕਿਸੇ ਤਰੀਕੇ ਦਾ ਕੋਈ ਸੀਨੀਅਰ ਜਾਂ ਕੋਈ doctor ਦੂਸਰਾ ਗੱਲਬਾਤ ਕਰਦਾ ਕਾਫੀ।
ਨਹੀਂ, ਪੁਆਇੰਟ ਟੇਕਨ, I understand ਜੀ ਕਿ ਤੁਹਾਨੂੰ ਜਿਹੜਾ health ਦੀ ਕੰਡੀਸ਼ਨ ਦਾ ਰੈਗੂਲਰ ਅਪਡੇਟ ਮਿਲਦੇ ਰਹਿਣੇ ਚਾਹੀਦੇ। ਸੋ ਕੋਈ PRO ਉਹਨਾਂ ਵੱਲੋਂ ਨਿਯੁਕਤ ਕਰਾ ਲਾਂਗੇ ਸਿਵਲ ਸਰਜਨ ਸਾਹਿਬ ਵੱਲੋਂ, ਸੋ that ਕਿ ਤੁਹਾਡੇ ਵਾਸਤੇ ਵੀ ਵਨ ਪੁਆਇੰਟ ਪਰਸਨ ਹੋ ਜਾਏ ਜਿਹੜਾ ਗੱਲਬਾਤ ਤੁਸੀਂ ਉਹਦੇ ਨਾਲ ਕਰ ਸਕੋ।
ਜਿਹੜੀ ਚਿੱਠੀ ਲਿਖੀ ਸੀਗੀ ਉਧਰ ਮੈਡੀਕਲ ਸੁਪਰਡੈਂਟ ਨੂੰ ਡਾਕਟਰਸ ਦੀ ਟੀਮ ਵੱਲੋਂ, ਕੋਈ ਉਸ 'ਤੇ ਗੱਲਬਾਤ ਹੋਈ ਬਾਅਦ ਦੇ ਵਿੱਚੋਂ? ਕਿਉਂਕਿ ਥਰੂ ਤੁਹਾਡੇ ਤੋਂ ਹੀ ਹੋਣਾ ਸੀ ਬਾਕੀ ਸਾਰਾ ਕੁਝ।
ਨਹੀਂ, ਮੇਰੇ ਨਾਲ ਉਸ ਬਾਰੇ ਕੋਈ ਗੱਲਬਾਤ ਨਹੀਂ ਹੋਈ, ਨਾ ਤਾਂ ਮੈਡੀਕਲ ਸੁਪਰਡੈਂਟ ਨਾਲ ਹੀ ਹੋਈ ਹੈ ਅਤੇ ਨਾ ਹੀ ਜਿਨ੍ਹਾਂ ਨੇ ਉਹ ਚਿੱਠੀ ਲਿਖੀ ਸੀ ਉਹਦੇ ਬਾਰੇ ਕੋਈ ਗੱਲਬਾਤ।
ਦੱਸ ਦਈਏ ਕਿ ਕਿਸਾਨ ਆਗੂ ਜਗਜੀਤ ਸਿੰਘ dallewal ਨੂੰ ਡਾਕਟਰਾਂ ਵੱਲੋਂ ਮੈਡੀਕਲ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ ਤੇ ਬੀਤੇ ਦਿਨੀ ਉਹਨਾਂ ਨੂੰ ਇੱਕ ਸਪੈਸ਼ਲ ਟਰਾਲੀ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ, ਜਿੱਥੇ ਕਿ ਡਾਕਟਰਾਂ ਦੀ ਟੀਮ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।